ਉੱਬੀ ਭਾਈ ਨੂੰ ਨਾਮ ਦੱਸ, ਤੇਰੇ ਵਾਸਤੇ ਕੋਈ ਚੰਗਾ ਹੀ ਕਰਨਾ ਉਹਨੇ।
ਉੱਠ ਕੇ ਬੈਠ,
ਉੱਠ ਉੱਬੀ, ਉੱਠ ਦੇਖ ਉੱਬੀ, ਦੇਖ ਤੇਰੇ ਨਾਲ ਕੋਈ ਚੰਗਾ ਹੀ ਕਰਨਾ, ਕੋਈ ਪ੍ਰੋਬਲਮ ਆ ਤਾਂ ਦੱਸ, ਖੁੱਲ ਕੇ ਗੱਲ ਸਾਰੀ ਦੱਸੀ।
ਇੱਥੇ ਬੈਠ ਪੁੱਤ, ਬੈਠ। ਹਾਂ ਉੱਬੀ, ਕੀ ਹਾਲ ਆ ਤੇਰਾ?
ਭਾਈ ਨੂੰ ਗੱਲ ਦੱਸ।
ਪੂਰਾ ਨਾਂ ਕੀ ਉੱਬੀ? ਕੀ ਹੋਇਆ ਤੈਨੂੰ ਦੱਸ, ਐਂ ਕਾਹਤੋਂ ਕਰੀ ਜਾਂਦਾ? ਦੁਖਦਾ ਕੁਛ ਤੇਰਾ?
ਕਹਿੰਦਾ ਜੀ ਇੱਥੇ ਪੀੜ ਹੁੰਦੀ ਵੀ ਇੱਕ।
ਕਿੱਥੇ ਦੁਖਦਾ ਕੁਛ ਤੇਰਾ? ਦੱਸ, ਇੱਥੇ ਬਹਿ ਜਾ, ਕੁਰਸੀ ਤੇ ਬਹਿ ਜਾ।
ਬਹਿ ਕੇ ਦੱਸ।
ਮੰਮੀ ਡੈਡੀ ਕਿੱਥੇ ਤੇਰੇ? ਹੈ ਨਹੀਂ ਗਏ? ਇੱਕ ਮਿੰਟ। ਇਹ ਤਾਂ ਬੜੀ ਮਾੜੀ ਗੱਲ ਕੀਤੀ ਤੁਸੀਂ, ਬੱਚੇ ਨੂੰ ਮਰਨ ਲਈ ਪਾਰਕ 'ਚ ਛੱਡਤਾ।
ਨਹੀਂ, ਮੈਂ ਸਰ ਮੈਂ
ਪੰਜ ਦਿਨ ਪਹਿਲਾਂ ਤੁਸੀਂ ਪਾਰਕ 'ਚ ਸੁੱਟਤਾ ਇਹਨੂੰ, ਇਹ ਕੋਈ ਚੰਗੀ ਗੱਲ ਤਾਂ ਕੀਤੀ ਨਹੀਂ ਜੀ ਤੁਸੀਂ। ਮਾਂ ਪਿਓ ਦਾ ਵਿਛੋੜਾ ਪਿਆ ਹੋਇਆ ਇਸ ਬੱਚੇ ਦਾ, ਤੇ ਇਹ ਆਪਣੀਆਂ ਬਾਹਾਂ ਦੇ ਉੱਤੇ ਟੈਟੂ ਬਣਵਾਇਆ, ਉੱਬੀ ਲਿਖਿਆ ਹੋਇਆ, ਦੇਖੋ ਕਿੱਡਾ ਵੱਡਾ ਇਹਨੇ ਨਾਮ, ਤੇ ਆਪਣੀ ਮਾਂ ਵਾਸਤੇ ਸ਼ੇਅਰ ਲਿਖਿਆ ਹੋਇਆ ਇਸ ਬੱਚੇ ਨੇ, ਪਰ ਐਂ ਹੀ ਕਰੀ ਜਾਂਦਾ, ਬਸ ਐਂ ਹੀ ਕਰੀ ਜਾਂਦਾ। ਪਹਿਲਾਂ
ਸਿਰ ਸੁਰ ਠੀਕ ਆ ਨਾ? ਹਾਂ, ਸਿਰ ਤੇ ਸੁਧਰਾ ਸੱਟ ਨਹੀਂ ਆਈ ਲੰਬੇ ਜਿਹੇ ਬਣਾਈ ਇਹਨੂੰ। ਆ ਦੇਖੋ ਜੀ ਤੇ ਪਿਆ ਮੁੰਡਾ ਇਹ ਆ
ਆਹ ਦੇਖੋ ਵੀਰੇ।
ਇਸ ਇਸ
ਇਹ ਵੀਰਾ ਕਿੱਥੋਂ ਮਿਲਿਆ ਜੀ ਤੁਹਾਨੂੰ?
ਇਹ ਸਾਨੂੰ ਜੀ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਕੋਲ ਨਾ, ਦੀਪ ਹਸਪਤਾਲ ਦੇ ਕੋਲੇ ਤਿਕੋਨੀ ਪਾਰਕ ਹੈ ਇੱਕ।
ਹਾਂ।
ਹਾਂਜੀ, ਉੱਥੇ ਹੀ ਮਿਲਿਆ ਇਹ। ਉੱਥੇ ਮਹੱਲੇ ਵਾਲਿਆਂ ਨੇ ਸਾਨੂੰ ਇਕੱ- ਬੁਲਾਇਆ, ਮਤਲਬ ਕਿ ਸਾਡੇ ਸਾਰੇ ਮਹੱਲੇ ਦੇ ਵਿੱਚ ਅਸੀਂ ਮਹੱਲੇ ਵਾਲਿਆਂ ਨੇ ਸ- ਇਕੱਠਾ ਹੋ ਕੇ ਇਹਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਨਵਾਇਆ ਧਵਾਇਆ। ਅਸੀਂ ਤੁਹਾਨੂੰ ਸਾਰੀਆਂ ਉਹ ਵੀਡੀਓ ਪਾਈਆਂ ਨੇ ਵੀ ਕਿੱਦਾਂ ਦੇ ਹਾਲਾਤ ਸੀਗੇ ਪਾਰਕ ਦੇ ਵਿੱਚ ਇਹਦੇ, ਬੁਰਾ ਹਾਲ ਸੀਗਾ ਜੀ ਇਹਦਾ ਪਾਰਕ ਦੇ ਵਿੱਚ।
ਹੂੰ
ਤੇ ਇਹਨੂੰ ਨਵਾਇਆ ਮਹੱਲੇ ਵਾਲਿਆਂ ਨੇ, ਅਸੀਂ ਨਵਾਇਆ, ਫਿਰ ਉਹਨੂੰ ਕੈਬ ਕਰਾ ਕੇ ਅਸੀਂ ਇੱਥੇ ਲੈ ਕੇ ਆਏ ਜੀ। ਇਹਦਾ ਅੱਗਾ ਪਿੱਛਾ ਸਾਨੂੰ ਕੋਈ ਪਤਾ
ਨਵਾਇਆ ਮਤਲਬ ਤੇ ਕੱਪੜੇ ਆਹੀ ਪਾਏ ਸੀ?
ਨਹੀਂ, ਕੱਪੜੇ ਹੋਰ ਸੀ, ਉਹ ਸਾਡੇ ਕੋਲ ਘਰੇ ਪਏ ਜੀ ਕੱਪੜੇ ਤਾਂ ਮੈਂ ਕਹਿੰਦਾ ਫਟੇ ਪਏ ਆ ਜੀ ਇਹਦੇ ਕੱਪੜੇ, ਜਿਸ ਹਾਲਾਤ 'ਚ ਇਹਨੂੰ ਲੈ ਕੇ ਆਏ।
ਨਹੀਂ ਨਹੀਂ ਭਾਜੀ, ਕੱਪੜੇ ਹੋਰ ਸੀਗੇ, ਉਹ ਵੀਡੀਓ ਤੇ
ਮੈਂ ਪੀਜੀ ਦੇ ਓਨਰ ਦਾ ਨੰਬਰ ਦੇ ਸਕਦਾ ਜੀ।
ਹੂੰ
ਜਿਨ੍ਹਾਂ ਕੋਲ ਰਹਿੰਦੇ, ਜਿਨ੍ਹਾਂ ਦੇ ਪੀਜੀ ਜਾਂਦੇ ਸੀ ਨਾ।
ਹਾਂ, ਤੁਸੀਂ ਦਿਓ, ਉਹਦੇ ਨਾਲ ਗੱਲ ਕਰਾਓ ਮੇਰੀ। ਹੈਲੋ,
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਮੈਂ gurpreet singh ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ।
ਹਾਂਜੀ ਹਾਂਜੀ, ਹੁਕਮ ਸਰ।
ਜਿਹੜਾ ਮੁੰਡਾ ਲੈ ਕੇ ਆਏ ਨੇ ਸਾਡੇ ਕੋਲੇ ਵੀਰ,
ਹਾਂਜੀ ਹਾਂਜੀ,
ਉਹਦੇ ਬਾਰੇ ਤੁਹਾਡੇ ਨਾਲ ਜਾ- ਗੱਲ ਕਰਨੀ ਸੀ ਵੀ ਉਹ ਕਿੰਨਾ ਕੁ ਟਾਈਮ ਪੀਜੀ ਰਿਹਾ ਤੁਹਾਡੇ ਕੋਲੇ ਜੀ?
ਹੁਕਮ ਕਰੋ। ਵੀਹ ਕੁ ਦਿਨ ਰਿਹਾ ਜੀ।
ਠੀਕ ਹੈ ਜੀ, ਤੇ ਕੀ ਕੰਮ ਕਰਦਾ ਸੀ ਵੀਰ ਜੀ ਇਹ?
ਕੰਮ ਤੇ ਸਰ ਉਹ ਕਹਿੰਦਾ ਸੀ ਮੈਂ ਕੋਈ ਉਹ ਜਿਹੜਾ ਕਹਿੰਦਾ ਨਾ ਫੋਨ ਤੇ ਉਹ ਨਾ ਭੁੱਲਦਾ ਮੈਨੂੰ, ਕੀ ਕਹਿੰਦੇ ਉਹਨੂੰ, ਅਹ ਮੈਨੂੰ ਯਾਦ ਨਹੀਂ ਆ ਰਿਹਾ।
ਏਸੀ ਦਾ
ਗਲੇ 'ਚ ਕੋਈ ਕਹਿੰਦੇ ਆ ਸਟਾਕ ਦਾ ਹੀ ਕੰਮ ਕਰਦਾ, ਸਟਾਕ ਐਕਸਚੇਂਜ ਦਾ ਹੀ ਕੋਈ।
ਸਟਾਕ ਐਕਸਚੇਂਜ ਦਾ?
ਹਾਂ।
ਠੀਕ ਆ ਜੀ, ਠੀਕ ਆ।
ਤੇ ਇਹਦੇ ਕੋਲ ਨਾ ਆਧਾਰ ਕਾਰਡ ਅੱਧਾ ਸੀਗਾ, ਐਡਰੈਸ ਵਾਲਾ ਪੱਥਾ ਸੀਗਾ।
ਅੱਛਾ,
ਤੇ ਦੂਜਾ ਮੇਰੇ ਕੋਲ ਹੈ ਨਹੀਂ, ਕਹਿੰਦਾ ਮੇਰਾ ਦੂਜਾ ਫੋਨ ਨੰਬਰ ਬਦਲ ਗਿਆ, ਦੂਜਾ ਹੋਊਗਾ ਤਾਂ ਮੈਨੂੰ ਮਿਲੂਗਾ। ਫਿਰ ਮੈਂ ਉਹਨੂੰ ਮੈਂ ਭੇਜਤਾ ਸੀਗਾ, ਮੈਂ ਕਿਹਾ ਤੂੰ ਜਾ ਭਾਈ, ਏਦਾਂ ਨਹੀਂ ਅਸੀਂ ਰੱਖਦੇ।
ਠੀਕ ਆ ਜੀ।
ਪੂਰਾ ਆਪਣਾ ਐਡਰੈਸ ਪ੍ਰੂਫ ਪ੍ਰੂਫ ਲਿਆ, ਪੂਰਾ ਆਧਾਰ ਕਾਰਡ ਲਿਆ, ਤਾਂ ਰੱਖਾਂਗੇ। ਤੇ ਉਹ ਫਿਰ ਚਲਾ ਗਿਆ ਸੀ, ਚਲਾ ਗਿਆ ਸੀਗਾ, ਹਫ਼ਤਾ ਕੁ ਹੋ ਗਿਆ।
ਤੇ ਫਿਰ ਹੁਣ ਹਾਂ,
ਤੇ ਦੁਬਾਰਾ ਫਿਰ ਇਹਦੇ ਕੋਈ ਯਾਰ, ਤਿੰਨ ਚਾਰ ਯਾਰ ਦੋਸਤ ਆਏ, ਮੇਰੇ ਕੋਲ ਛੱਡ ਗਏ ਇਹਨੂੰ, ਕਹਿੰਦਾ ਜੀ ਇੱਥੇ ਇਹਨੂੰ ਰੱਖੋ। ਮੈਂ ਕਿਹਾ ਮੈਂ ਕਿਉਂ ਰੱਖਾਂ ਇਹਨੂੰ?
ਕਦੋਂ ਕਦੋਂ ਛੱਡ ਗਏ ਜੀ?
ਚਾਰ ਪੰਜ ਦਿਨ ਹੋ ਗਏ, ਚਾਰ ਦਿਨ ਹੋ ਗਏ।
ਸਾਡੇ ਕੈਮਰੇ ਦੇ ਵਿੱਚ ਵੀਡੀਓ ਹੈਗੀ ਹੈ।
ਤੇ ਤੁਹਾਡੇ ਕੋਲੇ ਛੱਡ ਗਏ ਇਹਨੂੰ, ਫਿਰ ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ ਜੀ?
ਹਾਂ, ਨਾ ਮੈਂ ਇਹਨੂੰ ਚੱਕ ਕੇ ਪਾਰਕ 'ਚ ਭੇਜਤਾ ਸੀਗਾ ਜੀ। ਮੇਰੇ ਕੋਲ ਨਾ ਮੁਲਾਜ਼ਮ ਹੀ ਰਹਿੰਦੇ ਆ ਪੁਲਿਸ ਵਾਲੇ।
ਨਹੀਂ, ਫਿਰ ਥਾਣੇ ਤਾਂ ਫੋਨ ਕਰਨਾ ਸੀ ਇੱਕ ਸੌ ਇੱਕ, ਇੱਕ ਸੌ ਇੱਕ ਸੌ ਤੇ ਜਾਂ
ਨਹੀਂ, ਮੇਰੇ ਕੋਲ ਮੁਲਾਜ਼ਮ ਰਹਿੰਦੇ ਨੇ ਅੰਦਰ ਕਮਰੇ 'ਚ।
ਆਪਾਂ ਉਹਨਾਂ ਨੇ ਕੋਈ ਕਾਰਵਾਈ ਥੋੜੀ ਕੀਤੀ ਹੋਣੀ ਆ ਮੁਲਾਜ਼ਮਾਂ ਨੇ।
ਤੇ ਉਹਨੂੰ ਮੈਂ ਨਾਲ ਲਿਜਾ ਕੇ ਉੱਥੇ ਪਾਰਕ 'ਚ ਛੱਡ ਆਇਆ ਸੀਗਾ।
ਉਹਨਾਂ ਨੇ ਚੱਕ ਕੇ ਪਾਰਕ 'ਚ ਰੱਖਤਾ ਜੀ, ਉਸੇ ਪਾਰਕ 'ਚੋਂ ਅਸੀਂ ਲੈ ਕੇ ਆਏ।
ਨਹੀਂ ਤਾਂ ਬੜੀ ਮਾੜੀ ਗੱਲ ਕੀਤੀ ਤੁਸੀਂ, ਬੱਚੇ ਨੂੰ ਮਰਨ ਲਈ ਪਾਰਕ 'ਚ ਛੱਡਤਾ।
ਨਹੀਂ, ਮੈਂ ਫਿਰ ਸਰ, ਮੈਂ ਮੇਰੀ ਗੱਲ ਸੁਣੋ, ਮੈਂ ਹੈਗਾ ਬਿਮਾਰ ਬੰਦਾ, ਮੈਂ ਹੈਗਾ ਇਕੱਲਾ,
ਨਹੀਂ, ਮੰਨਦੇ ਆ ਤੁਹਾਡੀ ਗੱਲ ਹੈ, ਪਰ ਪੁਲਿਸ ਨੂੰ ਕਾਲ ਕਰਨੀ ਸੀ ਇੱਕ ਬਸ, ਇੱਕ ਸੌ ਇਕਿਆਸੀ ਤੇ ਕਾਲ ਕਰ ਦਿੰਦੇ ਤੁਸੀਂ।
ਮੈਨੂੰ ਹੈਗੀ ਪ੍ਰੋਬਲਮ। ਮੈਂ ਹਾਂ ਮੈਂ ਮੇਰੇ ਕੋਲ ਮੈਂ ਤੁਹਾਨੂੰ ਦੱਸਿਆ, ਮੇਰੇ ਕੋਲ ਮੁਲਾਜ਼ਮ ਰਹਿੰਦੇ, ਉਹਨੂੰ ਮੈਂ ਕਿਹਾ ਇਹਨੂੰ ਉੱਥੇ ਪਾਰਕ ਤੇ ਛੱਡ ਦਿਓ, ਤੇ ਉਹ ਛੱਡ ਆਏ ਸੀ ਉੱਥੇ।
ਤੇ ਫਿਰ ਉਹ ਮੁਲਾਜ਼ਮਾਂ ਨੇ ਵੀ ਕਿਹੜਾ ਜ਼ਿੰਮੇਵਾਰੀ ਨਿਭਾਈ ਜੀ, ਐ ਮੁੰਡਾ ਨੌਜਵਾਨ ਪਾਰਕ 'ਚ ਛੱਡਤਾ।
ਉਹ ਮੈਂ ਦੇਖੋ ਜੀ, ਉਹ ਮੁੰਡਿਆਂ ਨੂੰ ਕਿਹਾ ਭਾਈ ਨਾ ਛੱਡ ਕੇ ਜਾਓ, ਮੋਟਰਸਾਈਕਲ ਭਜਾ ਕੇ ਲੈ ਗਏ, ਧੱਕੇ ਨਾਲ ਉੱਥੇ ਸੁੱਟ ਕੇ, ਕੋਈ ਤਰੀਕਾ ਨਹੀਂ।
ਉਹਨਾਂ ਦਾ ਕੋਈ ਨੰਬਰ ਨੰਬਰ ਹੈ ਉਹਨਾਂ ਦਾ ਮੁੰਡਿਆਂ ਦਾ ਕੋਈ ਹੈਗਾ ਲਿੰਕ?
ਮੇਰੇ ਕੋਲ ਨਹੀਂ ਹੈਗਾ ਜੀ ਕੋਈ ਨੰਬਰ, ਉਹਦੇ ਫੋਨ 'ਚ ਹੀ ਹੋਣਗੇ ਜੀ, ਹੋਣਗੇ ਤਾਂ
ਕਿਹਦੇ ਫੋਨ 'ਚ ਜੀ?
ਇਹਦੇ ਮੁੰਡੇ ਦੇ ਫੋਨ 'ਚ
ਇਹਦੇ ਕੋਲ ਫੋਨ ਹੈਗਾ?
ਨਹੀਂ ਫੋਨ
ਇਹਦੇ ਕੋਲੇ ਫੋਨ ਹੈ ਹੀ ਨਹੀਂ ਜੀ।
ਸੀਗਾ ਇਹਦੇ ਕੋਲ ਫੋਨ, ਪਤਾ ਨਹੀਂ ਸੀਗਾ ਇਹਦੇ ਕੋਲ, ਜਦੋਂ ਉੱਥੋਂ ਗਿਆ ਉਹਦੇ ਕੋਲ ਤਾਂ ਸੀਗਾ ਫੋਨ,
ਐਵੇਂ ਹੀ ਸੀਗੇ ਭਾਜੀ।
ਉਹੀ ਗੱਲ ਆ, ਜਦੋਂ ਤੁਸੀਂ ਪਾਰਕ 'ਚ ਸਿੱਟਿਆ ਉਦੋਂ ਹੋਊਗਾ ਜੀ, ਪਾਰਕ 'ਚੋਂ ਕੱਢ ਲਿਆ ਹੋਊਗਾ ਇਹਨੇ।
ਉਦੋਂ ਸੀਗਾ ਇਹਦੇ ਕੋਲ।
ਪੰਜ ਦਿਨ ਤਾਂ ਪਾਰਕ ਰਿਹਾ ਜੀ।
ਹਾਂ, ਉਹਦੇ ਕੋਲ ਸੀਗਾ ਫੋਨ।
ਪੰਜ ਦਿਨ ਪਹਿਲਾਂ ਤੁਸੀਂ ਪਾਰਕ 'ਚ ਸੁੱਟਤਾ ਇਹਨੂੰ, ਇਹ ਕੋਈ ਚੰਗੀ ਗੱਲ ਤਾਂ ਕੀਤੀ ਨਹੀਂ ਜੀ ਤੁਸੀਂ।
ਉਹ ਲਿਟਾ ਕੇ ਆਇਆ ਜੀ ਮੁਲਾਜ਼ਮ ਉੱਥੇ ਬੈਂਚ ਤੇ ਧੁੱਪੇ, ਉਹ ਧੁੱਪੇ ਉੱਥੇ ਸੀਗਾ, ਠੀਕ ਹੋ ਜਾਂਦਾ।
ਜੇ ਹੁਣ ਜੇ ਇਹ ਮਰ ਜਾਂਦਾ ਜਾਂ ਕੋਈ ਗੱਲਬਾਤ ਹੋ ਜਾਂਦੀ ਹੈ ਇਹਨੂੰ, ਤਾਂ ਫਿਰ ਇਹ ਇਹ ਹੁਣ ਵੀ
ਸਰ ਮੈਂ ਤੇ ਹੁਣ ਮੈਂ ਤੇ ਦੇਖੋ ਕਿਸੇ ਬੰਦੇ ਨੂੰ ਹੱਥ ਨਾਲ ਉਠਾ ਵੀ ਨਹੀਂ ਸਕਦਾ, ਮੈਨੂੰ ਇੰਨੀ ਦਿੱਕਤ ਆ।
ਨਹੀਂ, ਪਰ ਤੁਸੀਂ ਸੌ ਨੰਬਰ ਤੇ ਫੋਨ ਤਾਂ ਕਰ ਸਕਦੇ ਸੀ ਨਾ।
ਮੇਰੇ ਕੋਲ ਬੰਦਾ ਹੈ ਨਹੀਂ, ਮੈਂ ਦੇਖੋ ਕੀ ਕਰ ਸਕਦਾ ਵਾਂ।
ਤੁਸੀਂ ਸੌ ਨੰਬਰ ਤੇ ਫੋਨ ਕਰ ਸਕਦੇ ਸੀ ਵੀ ਮੇਰੇ ਕੋਲੇ ਕੋਈ ਲਵਾਰਸ ਬੰਦਾ ਸੁੱਟ ਗਿਆ ਜੀ ਇੱਥੇ, ਇਹਨੂੰ ਚੱਕੋ, ਕੌਣ ਆ ਇਹ?
ਠੀਕ ਹੈ ਸਰ, ਠੀਕ ਹੈ ਸਰ।
ਇਹ ਤੁਸੀਂ ਬਹੁਤ ਮਾੜੀ ਗੱਲ ਕੀਤੀ ਜੀ, ਇਦਾਂ ਪਾਰਕ ਇਹਨੂੰ ਪਾ ਕੇ ਉੱਥੇ।
ਦੇਖੋ ਜੀ, ਇੰਨਾ ਆਪਾਂ ਨੂੰ ਪਤਾ ਨਹੀਂ ਹੈਗਾ, ਮੇਰਾ ਸਾਰੇ ਕਰਦੇ ਨੇ, ਮੈਂ ਕਿਸੇ ਦਾ ਨਹੀਂ ਕਰ ਸਕਦਾ।
ਹੁਣ ਜੇ ਇਹਦਾ ਫੋਨ ਹੀ ਸਾਂਭ ਲੈਂਦੇ ਤੁਸੀਂ ਉਦਣ, ਚਲੋ ਇਹਨੂੰ ਪਾਰਕ 'ਚ ਪਾਤਾ ਸੀ, ਫੋਨ ਹੀ ਰੱਖ ਲੈਂਦੇ ਆਪਦੇ ਕੋਲੇ, ਘੱਟੋ ਘੱਟ ਉਹ 'ਚੋਂ ਨੰਬਰ ਤਾਂ ਮਿਲ ਜਾਂਦਾ ਕਿਸੇ ਦਾ।
ਹਾਂਜੀ।
ਹੁਣ ਤਾਂ ਫੋਨ ਵੀ ਚੋਰੀ ਹੋ ਗਿਆ ਇਹਦਾ।
ਅੱਛਾ, ਇਹਨਾਂ ਦਾ ਉਹ ਮੁੰਡਾ ਉੱਥੇ ਰਹਿੰਦਾ ਈਸ਼ਰ ਨਗਰ ਚ ਕੋਈ,
ਹਾਂਜੀ,
ਜਿਹੜਾ ਇਹਦੇ ਨਾਲ ਛੱਡ ਕੇ ਗਿਆ ਨਾ ਇੱਕ ਮੁੰਡੇ ਦਾ, ਮੈਨੂੰ ਪਤਾ ਉਹ ਈਸ਼ਰ ਨਗਰ ਰਹਿੰਦਾ।
ਹਾਂ, ਉਹਦਾ ਕੋਈ ਨੰਬਰ ਦਿਓ ਜੀ ਸਾਨੂੰ। ਦੇਖੋ, ਜੇ ਤਾਂ ਆਪਾਂ ਕਾਨੂੰਨੀ ਕਾਰਵਾਈ ਤੋਂ ਬਚਣਾ ਵਾ, ਫਿਰ ਤਾਂ ਆਪਾਂ ਨੂੰ ਪੈਰਵਾਈ ਕਰਨੀ ਪੈਣੀ ਆ।
ਨੰਬਰ ਮੈਂ ਦੂਜੇ ਮੁੰਡੇ ਨੂੰ ਪੁੱਛ ਕੇ ਤੁਹਾਨੂੰ ਦੱਸ, ਦੂਜੇ ਮੁੰਡੇ ਨੂੰ ਪੁੱਛ ਦੂਜੇ ਮੁੰਡੇ ਨੂੰ ਪੁੱਛ ਕੇ ਉਹਦਾ ਨੰਬਰ ਮੈਂ ਦੱਸ ਦੂੰਗਾ ਜੇ ਉਹਦੇ ਕੋਲ ਹੋਇਆ।
ਹਾਂਜੀ, ਉਹਦਾ ਜੀ ਨੰਬਰ ਦਿਓ। ਦੇਖੋ, ਅਸੀਂ ਵੀ ਇੱਥੇ ਹੁਣ ਕਾਨੂੰਨੀ ਕਾਰਵਾਈ ਕਰਾਂਗੇ, ਪੁਲਿਸ ਨੂੰ ਸੱਦ ਕੇ ਅਸੀਂ ਉਹਦੇ 'ਚ ਬਿਆਨ 'ਚ ਲਿਖਾਵਾਂਗੇ।
ਹਾਂਜੀ ਹਾਂਜੀ, ਠੀਕ ਆ ਸਰ। ਉਹ ਸਰਦਾਰ ਮੁੰਡਾ ਚਲਾ ਗਿਆ ਜੀ, ਸਰਦਾਰ ਮੁੰਡਾ ਜਿਹੜਾ ਆਇਆ ਸੀ ਚਲਾ ਗਿਆ ਦੋਨੋਂ।
ਆ ਕੋਲੇ ਹੀ ਖੜੇ ਆ ਮੇਰੇ ਉਹ ਵੀ।
ਉਹ ਮੇਰੀ ਪ੍ਰੀਤ ਨਾਲ ਗੱਲ ਕਰਾਇਓ।
ਮੇਰਾ ਨਾਮ ਨਹੀਂ ਵੀਰੇ।
ਆ ਪ੍ਰੀਤ ਨਾਲ ਕਰੋ ਗੱਲ।
ਹਾਂਜੀ ਅੰਕਲ ਜੀ।
ਹੈਲੋ।
ਹਾਂਜੀ ਹਾਂਜੀ ਅੰਕਲ ਜੀ, ਮੈਂ ਪ੍ਰੀਤ ਹੀ ਬੋਲਦਾ।
ਉਹ ਇਹਨੂੰ ਮੁਰਕੀਆਂ ਵਾਲੇ ਮੁੰਡੇ ਦਾ ਤੇਰੇ ਕੋਲ ਨੰਬਰ ਸੀ, ਉਹਨਾਂ ਦਾ ਨੰਬਰ ਦੇ ਦੇ।
ਉਹ ਇਹਦੇ ਉੱਬੀ ਦੇ ਫੋਨ 'ਚ ਹੀ ਸੀਗਾ, ਕਿਉਂਕਿ ਆਪਾਂ ਕਦੇ ਮੰਗਿਆ ਹੀ ਨਹੀਂ ਅੰਕਲ ਜੀ।
ਯਾਰ, ਨਾਲੇ ਤੁਸੀਂ ਗੱਲ ਕਰਦੇ ਹੋ।
ਉਹ ਇਹਦੇ ਫੋਨ ਤੋਂ ਹੀ ਕੀਤੀ ਸੀ ਇੱਕ ਵਾਰ, ਜਦੋਂ ਇਹਨੂੰ ਦਵਾਈ ਦੀ ਲੋੜ ਸੀਗੀ। ਵੱਧ ਤੋਂ ਵੱਧ ਉਹਦਾ ਘਰ ਪਤਾ ਮੈਨੂੰ, ਮੈਂ ਘਰੇ ਲੈ ਘਰੇ ਜਾ ਆਊਂਗਾ ਉਹਦੇ।
ਕਿਸੇ ਹੋਰ ਤੋਂ ਪਤਾ ਕਰਕੇ ਉਹਨਾਂ ਕਿਸੇ ਹੋਰ ਤੋਂ ਪਤਾ ਕਰਕੇ ਨਾ ਉਹਨਾਂ ਦਾ ਨੰਬਰ ਲੈ ਕੇ ਇਹਨਾਂ ਨੂੰ ਦੇ ਦਿਓ।
ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ।
ਠੀਕ ਹੈ? ਇਹਨਾਂ ਨੂੰ ਕਹਿ ਦਿਓ ਵੀ ਨੰਬਰ ਲੈ ਕੇ ਤੁਹਾਨੂੰ ਸੈਂਡ ਕਰ ਦਿਆਂਗੇ।
ਨਹੀਂ, ਉਹ ਮੁੰਡੇ ਸਾਨੂੰ ਘਰ ਪਤਾ ਹੋਈ ਜਾਂਦਾ।
ਇਹ ਬਿਮਾਰ ਹੋ ਗਿਆ ਸੀ ਪਹਿਲਾਂ ਵੀ?
ਨਹੀਂ ਜੀ, ਪਹਿਲਾਂ ਤਾਂ ਠੀਕ ਸੀ, ਇੱਥੋਂ ਗਿਆ ਸੀ ਤਾਂ।
ਜਦੋਂ ਇਹ ਦਵਾਈ ਮੰਗਾ ਦਵਾਈ ਆ ਨਾ, ਮੁੰਡੇ ਨੇ ਦੱਸਦੇ ਆ ਵੀ ਉੱਬੀ ਨੂੰ ਫੋਨ ਕੀਤਾ ਸੀਗਾ ਉਦੋਂ।
ਹਾਂ, ਉਦੋਂ ਠੀਕ ਹੋ ਗਿਆ ਸੀ ਜੀ, ਠੀਕ ਹੋ ਗਿਆ ਸੀ, ਫਿਰ ਚਲਾ ਗਿਆ ਸੀਗਾ।
ਉਦੋਂ ਕੀ ਉਦੋਂ ਕੀ ਹੋਇਆ ਸੀ ਇਹਨੂੰ?
ਬੁਖਾਰ ਸੀਗਾ ਤੇ ਦਵਾਈ ਦੇ ਦਿੱਤੀ, ਚਾਹ ਪਿਲਾ ਦਿੱਤੀ, ਠੀਕ ਹੋ ਗਿਆ ਸੀਗਾ। ਉਦੋਂ ਅਗਲੇ ਦਿਨ ਬਾਅਦ ਚ ਫਿਰ ਗਿਆ।
ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਤੇਰਾ? ਕੀ ਨਾਂ ਤੇਰਾ?
ਉੱਬੀ ਭਾਈ ਨੂੰ ਨਾਮ ਦੱਸ ਆਪਣਾ।
ਕੀ ਨਾਂ ਤੇਰਾ ਪੁੱਤ?
ਉੱਬੀ ਭਾਈ ਨੂੰ ਨਾਮ ਦੱਸ, ਤੇਰੇ ਵਾਸਤੇ ਕੋਈ ਚੰਗਾ ਹੀ ਕਰਨਾ ਉਹਨੇ।
ਉੱਠ ਕੇ ਬੈਠ,
ਉੱਠ ਉੱਠ, ਚਲੋ ਭਾਈ ਠਾ ਦਈਏ, ਕੋਈ ਚੱਕਰ ਤਾਂ।
ਕੁਰਸੀ ਤੇ ਬਿਠਾਓ ਇਹਨੂੰ। ਹਾਂ, ਬਿਠਾਓ ਇਹਨੂੰ ਕੁਰਸੀ ਤੇ। ਇੱਥੇ ਕੁਰਸੀ ਤੇ ਬੈਠ ਪੁੱਤ, ਆ ਜਾ ਬੈਠ ਇੱਥੇ,
ਉੱਬੀ ਉੱਠ, ਦੇਖ ਉੱਬੀ ਦੇਖ, ਤੇਰੇ ਨਾਲ ਕੋਈ ਚੰਗਾ ਹੀ ਕਰਨਾ।
ਇੱਥੇ ਬੈਠ ਪੁੱਤ, ਬੈਠ।
ਕੋਈ ਪ੍ਰੋਬਲਮ ਆ ਤਾਂ ਦੱਸ, ਖੁੱਲ ਕੇ ਗੱਲ ਸਾਰੀ ਦੱਸੀ।
ਹਾਂ ਉੱਬੀ, ਕੀ ਹਾਲ ਆ ਤੇਰਾ?
ਭਾਈ ਨੂੰ ਗੱਲ ਦੱਸ ਕੀ ਹੈ।
ਪੂਰਾ ਨਾਂ ਕੀ ਉੱਬੀ? ਕੀ ਹੋਇਆ ਤੈਨੂੰ ਦੱਸ, ਐਂ ਕਾਹਤੋਂ ਕਰੀ ਜਾਂਦਾ? ਦੁਖਦਾ ਕੁਛ ਤੇਰਾ?
ਕਹਿੰਦਾ ਜੀ ਇੱਥੇ ਪੀੜ ਹੁੰਦੀ ਵੀ ਇੱਕ।
ਕਿੱਥੇ ਦੁਖਦਾ ਕੁਛ ਤੇਰਾ ਦੱਸ। ਇੱਥੇ ਬਹਿ ਜਾ, ਕੁਰਸੀ ਤੇ ਬਹਿ
ਇੱਥੇ ਬਹਿ ਕੇ
ਬਹਿ ਜਾ ਬਹਿ
ਜਾ।
ਦੱਸ।
ਕੁਰਸੀ ਤੇ।
ਉੱਬੀ, ਕੀ ਹੋਇਆ ਕੀ ਹੈ ਦੱਸ ਤੈਨੂੰ।
ਇੱਥੇ ਰੁਕ ਜਾਏਗਾ, ਖੜ ਜਾਏਗਾ। ਭਾਈ ਨੂੰ ਗੱਲ ਦੱਸ, ਗੱਲ ਦੱਸ ਭਾਈ।
ਤੇਰੇ ਮੰਮੀ ਡੈਡੀ ਕਿੱਥੇ ਆ? ਤੇਰੇ ਮੰਮੀ ਡੈਡੀ ਕਿੱਥੇ? ਉਰੇ ਨੂੰ ਹੋ ਜਾ ਮੇਰੇ ਕੋਲ ਨੂੰ।
ਭਾਈ ਵੱਲੋਂ ਜਾ।
ਹਾਂ ਦੱਸ ਕੀ ਹੋਇਆ? ਮੰਮੀ ਡੈਡੀ ਕਿੱਥੇ ਤੇਰੇ? ਹੈ ਨਹੀਂ ਗੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਉੱਠ ਕੇ ਬੈਠ, ਉੱਠ ਕੇ ਲੇਟਣਾ ਨਹੀਂ ਥੱਲੇ, ਖੜਾ ਨਹੀਂ ਹਟਣਾ।
ਉੱਠ, ਬਹਿ ਜਾ, ਬਹਿ ਜਾ, ਭਾਈ ਨਾਲ ਗੱਲ ਕਰ।
ਕੀ ਹੋਇਆ ਦੱਸ, ਦੱਸ ਕੀ ਗੱਲ ਹੋਈ, ਕੀ
ਉੱਬੀ ਭਾਈ ਨੇ ਗੱਲ ਬੋਲ ਆਪਣੇ ਮੂੰਹੋਂ, ਸੱਚ ਦੱਸ ਸਾਰਾ ਕੁਝ।
ਗੱਲ ਦੱਸ ਕੀ ਆ।
ਹੋਇਆ ਦੱਸ। ਤੇਰੇ ਨਾਲ ਐਂ ਕਾਹਤੋਂ ਕਰੀ ਜਾਂਦਾ? ਤੈਨੂੰ ਕੀ ਹੋਇਆ? ਮਾਰਿਆ ਤੈਨੂੰ ਕਿਸੇ ਨੇ? ਕਿੱਥੇ ਦਰਦ ਹੁੰਦਾ ਦੱਸ।
ਦਰਦ ਹੁੰਦਾ ਦੱਸੋ ਕਿੱਥੇ ਦਰਦ ਹੁੰਦਾ?
ਇੱਕ ਮਿੰਟ ਵੀਰੇ, ਇੱਕ ਮਿੰਟ, ਉਹਨੂੰ ਪੁੱਛ ਕਿੱਥੇ ਦਰਦ ਹੁੰਦਾ ਵੀਰੇ? ਕਿੱਥੇ ਦਰਦ ਹੁੰਦਾ? ਕਿੱਥੇ ਦਿਲ ਕਿੱਥੇ ਤੇਰਾ ਦੱਸ, ਹੱਥ ਲਾ ਕੇ ਦੱਸ ਦਿਲ ਕਿੱਥੇ ਤੇਰਾ, ਹੱਥ ਲਾ ਕੇ ਦੱਸ ਦਿਲ ਕਿੱਥੇ ਤੇਰਾ, ਦਿਲ ਕਿੱਥੇ ਤੇਰਾ, ਦਿਲ ਕਿੱਥੇ ਦੱਸ, ਦਿਲ ਕਿੱਥੇ ਤੇਰਾ, ਕਿੱਥੇ ਦਿਲ ਤੇਰਾ ਦੱਸ,
ਦਿਲ ਕਿੱਥੇ ਆ ਉੱਬੀ ਤੇਰਾ? ਦਿਲ ਕਿੱਥੇ ਆ?
ਦਿਲ ਕਿੱਥੇ ਦੱਸ,
ਦਰਦ ਕਿੱਥੇ ਹੋ ਰਹੀ ਹੈ ਉਹ ਦੱਸ ਉਹਨਾਂ ਨੂੰ।
ਦਰਦ ਦੱਸ ਦੇ ਭਾਈ ਨੂੰ ਕਿੱਥੇ ਹੋ ਰਹੀ ਹੈ।
ਦਰਦ ਕਿੱਥੇ ਹੋ ਰਹੀ ਹੈ? ਹੱਥ ਲਾ ਕੇ ਦੱਸ ਦਰਦ ਕਿੱਥੇ ਹੋ ਰਹੀ ਹੈ, ਕਿੱਥੇ ਹੋ ਰਹੀ ਹੈ ਦਰਦ? ਕਰ ਦਰਦ ਕਿੱਥੇ ਹੁੰਦੀ ਹੈ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਨੇ ਆਪਣੇ ਬਾਹਾਂ ਦੇ ਉੱਤੇ ਦੇਖੋ ਕਿਵੇਂ ਟੈਟੂ ਬਣਾਏ ਹੋਏ ਆ, ਪੰਜਾਬ ਲਿਖਿਆ ਹੋਇਆ, ਆਪਦੇ ਮੰਮੀ ਪਾਪਾ ਦੇ ਨਾਲ ਤੁਰਿਆ ਜਾਂਦਾ ਹਨਾ ਛੋਟੇ ਹੁੰਦੇ ਦਾ।
ਇੱਧਰ ਬਹੁਤ ਸੋਹਣੀ ਗੱਲ ਲਿਖੀ ਹੋਈ ਇਹਨੇ ਆਪਣੇ ਮਾਂ ਦੇ ਉੱਪਰ।
ਇੱਧਰ ਸ਼ੇਰ ਬਣਾਇਆ ਹੋਇਆ, ਇੱਧਰ
ਕੋਈ ਰੀਸ ਨਹੀਂ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ, ਰੱਬ ਵੀ ਪੂਰੀ ਕਰ ਨਹੀਂ ਸਕਦਾ ਕਦੇ ਕਮੀ ਕਵੇ ਕਦੇ ਵੀ ਮਾਂ ਦੀ ਜਾਨੀ।
ਮਾਂ ਦੀ, ਮਾਂ ਪਿਓ ਦਾ ਵਿਛੋੜਾ ਪਿਆ ਹੋਇਆ ਇਸ ਬੱਚੇ ਦਾ, ਤੇ ਇਹ ਆਪਣੀਆਂ ਬਾਹਾਂ ਦੇ ਉੱਤੇ ਟੈਟੂ ਬਣਵਾਇਆ, ਉੱਬੀ ਲਿਖਿਆ ਹੋਇਆ, ਦੇਖੋ ਕਿੱਡਾ ਵੱਡਾ ਇਹਨੇ ਨਾਮ।
ਤੇ ਆਪਣੀ ਮਾਂ ਵਾਸਤੇ ਸ਼ੇਅਰ ਲਿਖਿਆ ਹੋਇਆ ਇਸ ਬੱਚੇ ਨੇ, ਪਰ ਐਂ ਹੀ ਕਰੀ ਜਾਂਦਾ, ਬਸ ਐਂ ਹੀ ਕਰੀ ਜਾਂਦਾ। ਪਹਿਲਾਂ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰੂ ਘਰ ਦੇ ਬਾਹਰੋਂ ਇਹ ਨੌਜਵਾਨ ਵੀਰ ਲੈ ਕੇ ਆਏ ਨੇ ਚੁੱਕ ਕੇ। ਉੱਥੇ ਵੀ ਕਿਤੇ ਗੱਡੀਆਂ ਥੱਲੇ ਵੜੀ ਜਾਂਦਾ ਸੀ, ਕਿਤੇ ਕਿੱਥੇ ਪਾਰਕ 'ਚ ਲਿਟੀ ਜਾਂਦਾ ਸੀਗਾ। ਤੇ ਉੱਥੇ ਇੱਕ ਪੀਜੀ ਆ, ਪੀਜੀ ਦੇ ਵਿੱਚ ਇਹ ਰਹਿੰਦਾ ਸੀ ਬਾਈ ਮਹੀਨਾ ਕੁ ਪਹਿਲਾਂ। ਉੱਥੇ ਮਹੀਨਾ ਕੁ ਰਹਿ ਕੇ ਗਿਆ, ਕਹਿੰਦੇ ਏਸੀਆਂ ਦਾ ਕੰਮ ਕਰਦਾ ਸੀ, ਸ਼ੇਅਰ ਮਾਰਕੀਟ ਦਾ ਕੰਮ ਕਰਦਾ ਸੀ। ਉਹ ਪੀਜੀ ਵਾਲਾ ਅੰਕਲ ਕਹਿੰਦਾ ਮੈਨੂੰ ਇਹਨੇ ਆਧਾਰ ਕਾਰਡ ਜਿਹੜਾ ਦਿਖਾਇਆ ਸੀ, ਉਹਦੀ ਇੱਕ ਸਾਈਡ ਹੀ ਸੀ, ਮਤਲਬ ਐਡਰੈਸ ਵਾਲੀ, ਫੋਟੋ ਵਾਲੀ ਹੈ ਨਹੀਂ ਸੀ। ਤੇ ਇਹ ਕਹਿੰਦਾ ਸੀ ਮੇਰਾ ਆਧਾਰ ਕਾਰਡ ਗੁੰਮਿਆ ਹੋਇਆ, ਪਾਟ ਗਿਆ, ਵੀ ਮੇਰੇ ਕੋਲ ਆਹੀ ਆ। ਅੰਕਲ ਕਹਿੰਦਾ ਮੈਨੂੰ ਵੀਹ ਕੁ ਦਿਨ ਰੱਖ ਲਿਆ, ਤੇ ਜਦੋਂ ਮੈਨੂੰ ਲੱਗਿਆ ਵੀ ਇਹ ਲਿਆ ਕੇ ਨਹੀਂ ਦਿੰਦਾ ਆਧਾਰ ਕਾਰਡ, ਮੈਂ ਫਿਰ ਇਹਨੂੰ ਛੁੱਟੀ ਕਰਤੀ ਵੀ ਭਾਈ ਫਿਰ ਤੂੰ ਰਹਿ ਨਹੀਂ ਸਕਦਾ ਇੱਥੇ, ਤੂੰ ਪਹਿਲਾਂ ਪੂਰਾ ਆਧਾਰ ਕਾਰਡ ਦੇ, ਆਪਦੀ ਆਇਡੈਂਟੀਟੀ ਦੇ। ਉਸ ਤੋਂ ਬਾਅਦ ਇਹ ਉੱਥੋਂ ਚਲਿਆ ਗਿਆ, ਝੋਲਾ ਬੈਗ ਲੈ ਕੇ ਆਪਦਾ। ਇਹਦੇ ਆੜੀ ਵੀ ਆਉਂਦੇ ਹੁੰਦੇ ਸੀ ਉੱਥੇ। ਸ਼ੇਅਰ ਮਾਰਕੀਟ ਦਾ ਅੰਕਲ ਕਹਿੰਦਾ ਇਹ ਕੰਮ ਕਰਦਾ ਸੀ, ਨਾਲ ਏਸੀਆਂ ਦਾ ਵੀ ਮਕੈਨਿਕ ਸੀ। ਪਰ ਹੁਣ ਅੱਜ ਤੋਂ ਪੰਜ ਦਿਨ ਪਹਿਲਾਂ ਦੁਬਾਰਾ ਫੇਰ ਅੰਕਲ ਦੇ ਪੀਜੀ ਦੇ ਬਾਹਰ ਇਹਦੇ ਨਾਲ ਦੋ ਤਿੰਨ ਮੁੰਡੇ ਹੋਰ ਸੀ ਮੋਟਰਸਾਈਕਲ ਤੇ, ਇਹਨੂੰ ਲਾਹ ਕੇ ਚਲੇ ਗਏ। ਐਂ ਕਰੀ ਜਾਂਦਾ ਸੀ ਉੱਥੇ। ਅੰਕਲ ਨੇ ਵੀ ਇੱਥੇ ਥੋੜੀ ਗਲਤੀ ਕੀਤੀ, ਚੰਦਰਪਾਲ ਜੀ ਆ ਜਿਨ੍ਹਾਂ ਦਾ ਪੀਜੀ ਆ, ਉਹਨਾਂ ਨੇ ਇਹਨੂੰ ਪਹਿਲਾਂ ਤਾਂ ਉਹ ਮੁੰਡੇ ਤਾਂ ਅੰਦਰ ਲਾ ਕੇ ਪੀਜੀ ਦੇ ਵਿੱਚ ਉੱਥੇ ਪਾ ਪਾ ਗਏ ਇਹਨੂੰ। ਅੰਕਲ ਨੇ ਕੀ ਕੀਤਾ, ਇਹਨੂੰ ਚੱਕਿਆ, ਚੱਕ ਕੇ ਮੂਹਰੇ ਬਾਹਰ ਪਾਰਕ 'ਚ ਪਾਤਾ। ਹੁਣ ਇਹ ਪਿਛਲੇ ਪੰਜ ਦਿਨਾਂ ਤੋਂ ਉੱਥੇ ਪਾਰਕ 'ਚ ਹੀ ਪਿਆ ਠੰਡ 'ਚ, ਤੇ ਇਹ ਇਹਦਾ ਫੋਨ ਫਾਨ ਵੀ ਚੋਰੀ ਹੋ ਗਿਆ ਉੱਥੋਂ। ਇਹਦੀ ਕੋਈ ਹੁਣ ਪਤਾ ਹੀ ਨਹੀਂ, ਇਹਦੀ ਕੋਈ ਆਇਡੈਂਟੀਟੀ ਵੀ ਨਹੀਂ ਕੋਈ ਹੈਗੀ। ਤੇ ਇੱਕ ਜਿਹੜਾ ਆਧਾਰ ਕਾਰਡ ਦੀ ਫੋਟੋ ਹੈ ਨਾ ਬਾਈਆਂ ਕੋਲੇ, ਜਿਹੜਾ ਉਹ ਪੀਜੀ 'ਚ ਉਹਨੇ ਦਿੱਤਾ ਸੀ ਅੱਧਾ, ਉਹਦੇ ਤੇ ਐਡਰੈਸ ਲਿਖਿਆ ਜਨਤਾ ਨਗਰ ਦਾ, ਤੇ ਉਹਦੇ ਤੇ ਨਾਮ ਆ ਜਿਹੜਾ ਪੂਰਾ ਹੈ ਨਹੀਂ, ਨਾ ਫੋਟੋ ਉਹਦੇ ਤੇ। ਹੁਣ ਇਹ ਯੰਗ ਨੌਜਵਾਨ ਮੁੰਡਾ, ਇਹਨੂੰ ਜੇ ਕੋਈ ਪਹਿਚਾਣਦਾ ਜਾਣਦਾ ਕੋਈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਉੱਬੀ ਵੀਰ ਦਾ ਨਾਮ ਆ। ਹੁਣ ਉੱਬੀ ਗੋਤ ਆ ਵੈਸੇ ਤਾਂ, ਤੇ ਉੱਬੀ ਗੋਤ ਰਾਮਗੜੀਆ ਪਰਿਵਾਰ ਦੇ ਵਿੱਚੋਂ ਹੈ ਵੀਰ।
ਹਾਂਜੀ
ਇਹਨੂੰ ਕਿੱਥੇ ਮਾਂ ਨੇ ਕਿਹੜੀ ਨੇ ਜੰਮਿਆ, ਕਿਹੜੇ ਹਾਲਾਤਾਂ 'ਚ ਕਿਵੇਂ ਇੱਥੇ ਅੱਜ ਪਹੁੰਚਿਆ, ਕੌਣ ਆ ਇਹ, ਇਹਦੇ ਬਾਰੇ ਕੁਝ ਨਹੀਂ ਪਤਾ। ਨਾ ਇਹ ਵੀਰ ਕਹਿੰਦੇ ਸਾਨੂੰ ਪਤਾ ਕੁਛ, ਤੇ ਨਾ ਉਹ ਅੰਕਲ ਜਿਹੜਾ ਪੀਜੀ ਵਾਲਾ ਉਹ ਕਹਿੰਦਾ ਮੈਨੂੰ ਵੀ ਨਹੀਂ ਪਤਾ ਕੁਛ। ਇੱਕ ਬੰਦੇ ਦਾ ਐਡਰੈਸ ਇਹ ਕਹਿੰਦੇ ਸਾਨੂੰ ਪਤਾ ਵਾ ਕੋਈ, ਜਿਹੜਾ ਇਹਨੂੰ ਛੱਡ ਕੇ ਗਿਆ ਸੀ ਹਨਾ, ਉਹਦੇ ਘਰੇ ਤੁਸੀਂ ਜਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਉਹਦੇ ਘਰੇ ਜਾ ਸਕਦੇ ਹਾਂ ਜੀ।
ਤੇ ਅੱਜ ਹੁਣ ਜਾ ਕੇ ਵੀਰੇ ਪਤਾ ਕਰੋ ਉਹਦਾ।
ਜ਼ਰੂਰ ਵੀਰੇ, ਜ਼ਰੂਰ।
ਦੇਖੋ ਗੱਲ ਇਹ ਆ ਵੀ ਬੱਚੇ ਨੂੰ ਨਾ ਪ੍ਰੋਬਲਮ ਕੋਈ ਵੱਡੀ ਨਾ ਹੋਵੇ।
ਹਾਂਜੀ।
ਹਾਂਜੀ ਹਾਂਜੀ, ਉਹ ਵੀਰੇ ਕਰ ਲੈਂਦੇ ਅਸੀਂ ਪਤਾ ਭਾਈ।
ਤੇ ਆਪਾਂ ਤੇ ਤੁਸੀਂ ਵੀ ਸਾਰੇ ਜਾਣੇ ਕੋਸ਼ਿਸ਼। ਵੀਰੇ ਉੱਠ ਕੇ ਬੈਠ ਉੱਬੀ, ਉੱਠ ਕੇ ਬੈਠ ਪੁੱਤ, ਬੈਠ ਉੱਠ ਕੇ ਯਾਰ।
ਆਹ ਪਛਾਣ ਹੈ।
ਆਹ ਦੇਖੋ, ਇਹਨੂੰ ਜੇ ਕੋਈ ਪਹਿਚਾਣਦਾ, ਅਜੇ ਵੀਹ ਬਾਈ ਸਾਲ ਦੀ ਉਮਰ ਆ ਮੁੰਡੇ ਦੀ, ਕੋਈ ਬਾਹਲੀ ਨਹੀਂ ਹੈਗੀ। ਤਕਲੀਫ ਚ ਆਏ, ਕਹਿੰਦਾ ਮੇਰੇ ਦਰਦ ਹੋ ਰਿਹਾ। ਵੈਸੇ ਅਸੀਂ ਬੀਪੀ ਸ਼ੂਗਰ ਚੈੱਕ ਕੀਤਾ, ਨਾਰਮਲ ਆਇਆ, ਕੋਈ ਜ਼ਿਆਦਾ ਨਹੀਂ ਵਧਿਆ ਘਟਿਆ ਨਹੀਂ ਕੁਛ, ਪਰ ਇਹ ਐਂ ਹੀ ਕਰੀ ਜਾਂਦਾ, ਬਸ ਐਂ ਹੀ ਕਰੀ ਜਾਂਦਾ ਏਦਾਂ ਹੀ।
ਤੇ ਪਲੀਜ਼ ਇਹਦੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਇਹਨੂੰ ਜੇ ਕੋਈ ਪਹਿਚਾਣਦਾ ਤਾਂ ਸਾਡੇ ਨੰਬਰ ਸਕਰੀਨ ਤੇ ਦਿੱਤੇ ਹੋਏ ਆ, ਤੇ ਸਾਡੇ ਨੰਬਰਾਂ ਤੇ ਸੰਪਰਕ ਕਰਿਓ। ਤੇ ਮਾਂ ਦਾ ਆਪਣੀ ਦਾ ਸ਼ਾਇਦ ਕੋਈ ਖਾਸ ਹੀ ਰਿਸ਼ਤਾ ਰੱਖਦਾ ਆਪਣੀ ਮਾਂ ਦੇ ਵਾਸਤੇ। ਦੇਖੋ ਇਹਨੇ ਕਿੱਡਾ ਸੋਹਣਾ ਸ਼ੇਰ ਲਿਖਿਆ ਹੋਇਆ, ਕੋਈ ਰੀਸ ਨਹੀਂ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ, ਰੱਬ ਵੀ ਪੂਰੀ ਕਰ ਨਹੀਂ ਸਕਦਾ ਕਮੀ ਕਦੇ ਮਾਂ ਦੀ ਜਾਨੀ। ਤੇ ਇਹ ਬੱਚੇ ਦੇ ਜਜ਼ਬਾਤ ਆ ਜਿਹੜੇ ਨੇ ਟੈਟੂ ਬਣਵਾ ਕੇ ਆਪਦੇ ਬਾਂਹ ਤੇ ਗੁਦਵਾਏ ਹੋਏ ਆ। ਤੇ ਇਸ ਬੱਚੇ ਵਾਸਤੇ ਤੁਸੀਂ ਸਾਰੇ ਜਾਣੇ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਠ ਕੇ ਬੈਠ ਯਾਰ, ਉਹ ਵੀ ਉੱਠ ਕੇ ਬੈਠ ਯਾਰ। ਓਏ ਉੱਠ ਸ਼ੇਰਾ, ਓਏ ਉੱਠ ਖੜ ਯਾਰ, ਉੱਠ ਯਾਰ ਉੱਠ।
ਵੀ ਉੱਠ। ਇਹਦਾ ਤੁਰਦਾ।